ਜਲੰਧਰ ਦੇ ਇੱਕ ਪਰਿਵਾਰ ਜੋ ਕਿ ਸ੍ਰੀ ਹਰਮੰਦਰ ਸਾਹਿਬ ਮੱਥਾ ਟੇਕਣ ਆਇਆ ਸੀ, ਉਹਨਾਂ ਦਾ 5 ਸਾਲ ਦਾ ਬੱਚਾ ਜੋ ਗਾਇਬ ਹੈ। CCTV footage ਮੁਤਾਬਕ ਉਸ ਬੱਚੇ ਨੂੰ ਇੱਕ ਔਰਤ ਲੈ ਕੇ ਚਲੀ ਗਈ ਹੈ ਔਰ ਅਜਿਹਾ ਮਾਮਲਾ ਇੱਕ ਮਹੀਨੇ ਦੇ ਵਿੱਚ ਦੂਸਰੀ ਵਾਰ ਸਾਹਮਣੇ ਆਇਆ ਹੈ। ਉਸ ਲੜਕੇ ਦੀ ਮਾਤਾ ਰਾਧਿਕਾ ਮੇਰੇ ਨਾਲ ਹੈ, ਉਹਨਾਂ ਤੋਂ ਜਾਣਦੇ ਹਾਂ ਕਿ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ ਔਰ ਉਸ ਦਿਨ ਕਦੋਂ ਤੁਸੀਂ ਹਰਮੰਦਰ ਸਾਹਿਬ ਆਏ ਸੀ, ਕੀ ਹੋਇਆ ਸਾਰਾ ਮਾਮਲਾ ਦੱਸੋ।
ਹਾਂਜੀ, ਮੈਂ ਆਈ ਸੀ ਇੱਥੇ, ਮੇਰੀ ਬੇਟੀ ਬਿਮਾਰ ਸੀ। ਇੱਥੇ ਮੇਰੇ ਸਹੁਰੇ ਆ ਗਵਾਲ ਮੰਡੀ ਨੇੜ ਸਦੇਸ਼ੀ ਮਿਲ, ਉੱਥੇ ਨਹੀਂ ਮੈਂ ਗਈ, ਉਹਨਾਂ ਦੇ ਘਰ ਨਹੀਂ ਗਈ। ਮੇਰਾ ਥੋੜਾ ਉਹਨਾਂ ਦੇ ਨਾਲ ਇਦਾਂ ਹੀ ਸੀ ਗੁੱਸਾ, ਨਾਰਾਜ਼ਗੀ ਸੀ, ਮੈਂ ਉੱਧਰ ਨਹੀਂ ਗਈ। ਮੈਂ ਕਿਹਾ ਕੋਈ ਗੱਲ ਨਹੀਂ, ਅਸੀਂ ਦਰਬਾਰ ਸਾਹਿਬ ਚਲ ਜਾਂਦੇ। ਜੇ ਮੈਂ ਉਹ ਘਰ ਛੱਡਿਆ, ਮੇਰੇ ਕੋਲ ਘਰ ਵਾ। ਪਹਿਲਾਂ ਮੈਂ ਉਹਨੂੰ ਹਸਪੀਟਲ ਜਲੰਧਰੋਂ ਸਿੱਧਾ ਬੀਬੀ ਨਾਨਕੀ ਦੇ ਲੈ ਕੇ ਗਈ ਉਹਨੂੰ। 4-5 ਦਿਨ ਉੱਥੇ, 9 ਤਰੀਕ ਨੂੰ ਮੈਂ ਗਈ ਆ ਬੀਬੀ ਨਾਨਕੀ ਦੇ।
ਬੱਚੇ ਦੀ ਕਿੰਨੀ ਉਮਰ ਸੀ, ਉਸ ਦਿਨ ਕੀ ਹੋਇਆ, ਉਹ ਸਾਰਾ ਦੱਸੋ।
ਮੈਂ 13 ਤਰੀਕ ਨੂੰ ਰਾਤ ਨੂੰ 10-11 ਵਜੇ ਦੇ ਤਕਰੀਬ ਆਪਣੇ ਬੱਚੇ, ਆਪਣਾ ਘਰ ਵਾਲਾ ਲੈ ਕੇ ਗੁਰੂ ਅਰਜਨ ਦੇਵ ਨਿਵਾਸ ਦੇ ਵਿੱਚ ਗਈ। 18 ਨੰਬਰ ਕਮਰਾ ਲਿੱਤਾ ਉੱਥੇ, ਉੱਥੇ ਰੱਖੇ ਅਸੀਂ, ਕੁੰਡੀ ਲਾ ਕੇ ਰਾਤੀ ਸੋ ਗਏ ਆ। ਸਵੇਰ ਵੇਲੇ ਮੇਰੇ ਬੱਚੇ ਉੱਠੇ, ਕਹਿੰਦੇ ਮੰਮੀ ਭੁੱਖ ਲੱਗੀ, ਕਹਿੰਦੇ ਨਹਾਉਣਾ ਵਾ। ਮੈਂ ਉਹਨਾਂ ਨੂੰ 12:30 ਵਜੇ ਨਾਲ ਉਹਨਾਂ ਨੂੰ ਨਵਾਇਆ ਵਾ। ਨਵਾ ਕੇ 1:30 ਵਜੇ ਦੇ ਕਰੀਬ ਮੇਰੇ ਬੱਚੇ ਮੇਰਾ ਘਰ ਵਾਲੇ ਦੇ ਨਾਲ ਗਏ ਆ ਲੰਗਰ ਹਾਲ 'ਚ। ਕਹਿੰਦਾ ਮੰਮੀ ਮੈਨੂੰ ਭੁੱਖ ਬੜੀ ਲੱਗੀ ਆ। ਮੈਂ ਕਿਹਾ ਮੈਂ ਇਕੱਲੇ ਨੂੰ ਨਹੀਂ ਭੇਜਣਾ, ਮੈਂ ਕਿਹਾ ਤੇਰੇ ਪਾਪਾ ਤੇਰੇ ਨਾਲ ਜਾਂਦੇ ਆ, ਤੂੰ ਉਹਦੇ ਨਾਲ ਜਾਈਂ। ਇਹਨਾਂ ਦੇ ਨਾਲ ਗਿਆ ਵਾ। ਰਸਤੇ 'ਚ ਗੁੱਸੇ ਹੋ ਕੇ ਫੇਰ ਮੇਰੇ ਕੋ ਆ ਗਿਆ, ਕਹਿੰਦਾ ਮੰਮੀ ਪਾਪਾ ਮੈਨੂੰ ਬੋਲਦੇ ਆ, ਮੈਂ ਸ਼ਰਾਰਤਾਂ ਕਰਦਾ ਸੀ, ਪਾਪਾ ਮੈਨੂੰ ਬੋਲੇ ਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਤੂੰ ਉੱਥੇ ਲੰਗਰ ਖਾ ਲਾ, ਉਹਨਾਂ ਦੇ ਕੋਲ ਹੀ ਚੱਲ ਜਾ। ਕਹਿੰਦਾ ਪਾਪਾ ਬਾਹਰ ਹੀ ਆ। ਮੈਂ ਕਿਹਾ ਚੱਲ ਤੂੰ ਉਹਨਾਂ ਦੇ ਕੋਲ ਬਹਿ ਕੇ ਲੰਗਰ ਖਾ ਲਾ, ਤੂੰ ਨਾ ਬੁਲਾਈ ਉਹਨਾਂ ਨੂੰ ਫਿਰ ਜੇ ਤੈਨੂੰ ਪਾਪਾ ਮਾਰਦੇ ਆ ਤੇ। ਕਹਿੰਦਾ ਅੱਛਾ ਮੰਮੀ। ਉਹਨੇ ਪਟਕਾ ਫੜਿਆ ਦਾ ਨੀਲੇ ਰੰਗ ਦਾ ਪਟਕਾ ਲੈ ਕੇ ਇਦਾਂ ਹੀ ਉਹ ਜਾਂਦਾ ਪਿਆ ਵਾ। ਮੈਂ ਉੱਥੇ ਇਹੋ ਹੀ ਸਰਾਂ ਦੇ ਵਿੱਚ ਵੀ ਫੋਟੋ ਜਿਹੜੀ ਦੇਖੀ ਆ ਅਸੀਂ, ਉਹ ਜਿਹੜਾ ਕੈਮਰਾ ਸੀਸੀ ਵਾਲਾ, ਉਹਦੇ ਵਿੱਚ ਦੇਖਿਆ ਬੱਚਾ ਜਦੋਂ ਸਰਾਂ ਦੇ ਵਿੱਚੋਂ ਨਿਕਲਿਆ, ਉਹਨੇ ਨੀਲੇ ਰੰਗ ਦਾ, ਡਾਰਕ ਨੀਲੇ ਰੰਗ ਦਾ ਕਢਾਈ ਕੱਢਿਆ ਪਿਆ, ਪਟਕਾ ਫੜਿਆ ਵਾ, ਉੱਦਾਂ ਹੀ ਜਾਂਦਾ ਪਿਆ। ਉਹ ਕਹਿੰਦੇ ਉਹ ਇਹਨਾਂ ਨੇ ਮੈਨੂੰ ਦਿਖਾਇਆ ਜਦੋਂ, ਉੱਦਾਂ ਹੀ ਉਹ ਸਰਾਂ ਦੇ ਵਿੱਚੋਂ ਸਿੱਧਾ ਲੰਗਰ ਘਰ ਹੀ ਗਿਆ, ਉਹ ਕਿਤੇ ਨਹੀਂ ਗਿਆ। ਲੰਗਰ ਘਰ ਜਾ ਕੇ ਉਹਨੇ ਉੱਥੋਂ ਇੱਕ ਪਲੇਟ ਲਿੱਤੀ, ਚਮਚਾ, ਉਹ ਫੜ ਕੇ ਰੱਸੇ ਦੇ ਕੋਲ ਖੜਾ ਹੋਇਆ ਜਿੱਥੋਂ ਦੀ ਬੰਦੇ ਲੰਘਦੇ ਆ, ਹੈਂਡੀਕੈਪਾਂ ਨੂੰ ਲੰਘਾਉਂਦੇ। ਉੱਥੇ ਜਾ ਕੇ ਆਪਣੇ ਪਾਪਾ ਨੂੰ ਲੱਭਦਾ ਸੀ ਵੀ ਮੇਰੇ ਸ਼ਾਇਦ ਇੱਥੇ ਪਾਪਾ ਲੱਭ ਜਾਣ। ਉਹ ਅੰਦਰ ਚਲੇ ਗਿਆ ਕਿੰਨੀ ਦੇਰ ਉਡੀਕ ਕੇ, ਇਹਦੇ ਪਾਪਾ ਇੱਧਰ ਨੂੰ ਚਲੇ ਗਏ ਐ, ਉੱਧਰ ਨੂੰ ਚਲੇ ਗਿਆ। ਉਸ ਤੋਂ ਬਾਅਦ ਇਹ ਬਾਹਰ ਆਇਆ ਵਾ।
ਬਾਹਰ ਆ ਕੇ ਹੱਥ ਧੋਤੇ, ਧੋਣ ਲੱਗਾ ਵਾ ਤੇ ਰਸ਼ 'ਚ ਪਤਾ ਨਹੀਂ ਲੱਗਿਆ। ਮੈਨੂੰ ਕਹਿੰਦੇ
ਇਹ ਸਵੇਰੇ ਕਿੰਨੇ ਕੁ ਵਜੇ ਦੀ ਇਹ ਘਟਨਾ ਔਰ ਤੁਹਾਨੂੰ ਕਿੰਨੀ ਦੇਰ ਬਾਅਦ ਪਤਾ ਲੱਗਾ ਕਿ ਤੁਹਾਡਾ ਬੱਚਾ ਗਾਇਬ ਹੋ ਗਿਆ?
ਇਹ ਜੀ ਮੈਂ ਉਦੋਂ ਹੀ ਖੱਪ ਪਾਤੀ, ਇਹਨਾਂ ਨੂੰ ਦੱਸ ਦਿੱਤਾ ਜਾ ਕੇ ਕਿ ਮੇਰਾ ਬੱਚਾ ਨਹੀਂ ਹੈ, ਮੈਂ ਲੱਭਦੀ ਰਹੀ ਹਾਂ। ਇਹ ਕਹਿੰਦੇ ਤੁਸੀਂ ਭੈਣ ਜੀ ਲੱਭੋ ਬਾਹਰ, ਅਸੀਂ ਤੇ ਵੀਡੀਓ ਅੱਜ ਜਿਹੜੀ ਸੀਸੀ ਕੈਮਰੇ ਲੱਗੇ ਇਹਦੇ 'ਚ ਦੇਖ ਸਕਦੇ ਆ, ਅਸੀਂ ਤੁਹਾਡੇ ਨਾਲ ਲੱਭ ਨਹੀਂ ਸਕਦੇ, ਲੱਭਣਾ ਤੁਸੀਂ ਆ। ਮੈਂ ਕਿਹਾ ਭਾਜੀ ਮੈਂ ਇਕੱਲੀ ਆ। ਕਹਿੰਦੇ ਇੱਕ ਜਿਹਨਾਂ ਵਿੱਚੋਂ ਚੰਗਾ ਸੀ, ਕਹਿੰਦਾ ਭੈਣ ਜੀ ਤੇਰੇ ਕੋਲ ਫੋਨ ਵਾ? ਮੈਂ ਕਿਹਾ ਮੇਰੇ ਕੋਲ ਫੋਨ ਪਰ ਮੇਰੇ ਕੋਲ ਚਾਰਜਰ ਨਹੀਂ ਹੈਗਾ। ਕਹਿੰਦੇ ਆ ਲਓ ਚਾਰਜਰ ਲੈ ਲਓ, ਤੁਹਾਡਾ ਚਾਰਜਰ ਲਾ ਦਿੰਦੇ, ਤੁਸੀਂ ਕਿਸੇ ਨੂੰ ਫੋਨ ਕਰਨਾ ਤੇ ਕਰ ਲਓ। ਮੇਰੇ ਦਿਮਾਗ 'ਚ ਆਇਆ, ਮੈਂ ਸੋਨੂ ਨੂੰ ਫੋਨ ਕੀਤਾ। ਮੈਂ ਕਿਹਾ ਸੋਨੂ ਤੂੰ ਕਿੱਥੇ ਆ? ਕਹਿੰਦਾ ਭਾਬੀ ਜੀ ਮੈਂ ਚੰਡੀਗੜ੍ਹ ਵਾਂ। ਮੈਂ ਕਿਹਾ ਮੇਰਾ ਮੁੰਡਾ ਗਵਾਚ ਗਿਆ। ਕਹਿੰਦਾ ਭਾਬੀ ਜੀ ਮੈਂ ਹੁਣੇ ਮੰਮੀ ਉਹਨਾਂ ਨੂੰ ਫੋਨ ਕਰਦਾ। ਮੈਂ ਕਿਹਾ ਨਾ ਕਰੀ। ਮੈਂ ਫਿਰ ਚੁੱਪ ਕੀਤੀ ਨਹੀਂ। ਕਹਿੰਦਾ ਨਹੀਂ ਮੈਂ ਭੇਜਣ ਲੱਗਾ ਉਹਨਾਂ ਨੂੰ। ਫਿਰ ਉਹਦਾ ਫੋਨ ਆਇਆ ਮੈਨੂੰ, ਕਹਿੰਦਾ ਭਾਬੀ ਉਹ ਆਂਦੇ ਪਏ ਤੁਹਾਡੇ ਕੋਲ। ਮੈਂ ਕਿਹਾ ਅੱਛਾ। ਮੈਂ ਉਸੇ ਕਮਰੇ 'ਚ ਬੈਠੀ ਹਾਂ ਤੇ ਮੇਰਾ ਸੱਸ ਤੇ ਸਹੁਰਾ ਆਏ ਆ, ਉਹ ਵੀ ਆਂਦੇ ਲੱਭਣ ਲੱਗ ਪਏ। ਇਹਨਾਂ ਨੇ ਉਹਨਾਂ ਨੂੰ ਵੀ ਨਹੀਂ ਬਿਠਾਇਆ, ਇਹ ਕਹਿੰਦੇ ਲੱਭੋ।
ਤੁਹਾਨੂੰ ਇਹ ਕਦੋਂ ਪਤਾ ਲੱਗਾ ਕਿ ਤੁਹਾਡਾ ਬੱਚਾ ਇੱਕ ਔਰਤ ਲੈ ਕੇ ਗਈ ਹੈ? ਇਹ ਕਿੰਨੀ ਦੇਰ ਬਾਅਦ ਪਤਾ ਲੱਗਾ?
ਇਹ ਜੀ ਸਵੇਰੇ ਦੂਜੇ ਦਿਨ ਪਤਾ ਲੱਗਿਆ ਵਾ, ਦੁਪਹਿਰ ਜਿਹੀ ਦੀ ਗੱਲ ਵਾ। ਇਹਨਾਂ ਨੇ ਸਾਨੂੰ ਬੁਲਾਇਆ ਵਾ ਹਾਲ 'ਚੋਂ, ਕਮਰੇ ਦੇ ਵਿੱਚੋਂ ਇਹਨਾਂ ਨੇ ਮੈਨੂੰ ਬੁਲਾਇਆ ਵਾ, ਕਹਿੰਦੇ ਤੁਸੀਂ ਉੱਥੇ ਆਓ ਜਲਦੀ ਤੋਂ ਜਲਦੀ। ਮੈਂ ਕਿਹਾ ਲੱਭ ਗਿਆ ਵਾ। ਕਹਿੰਦੇ ਇਹ ਤੇਰੀ ਰਿਸ਼ਤੇਦਾਰ ਵਾ, ਇਹ ਜਨਾਨੀ ਤੈਨੂੰ ਪਤਾ ਕੌਣ ਵਾ? ਮੈਂ ਕਿਹਾ ਮੈਨੂੰ ਨਹੀਂ ਪਤਾ। ਮੈਂ ਕਿਹਾ ਜੇ ਤੁਸੀਂ ਮੈਨੂੰ ਇਹ ਕੱਲ੍ਹ ਦਿਖਾ ਦਿੰਦੇ ਤੇ ਸ਼ਾਇਦ ਮੇਰਾ ਬੱਚਾ ਮੈਨੂੰ ਮਿਲ ਜਾਂਦਾ। ਇਹਨਾਂ ਕਹਿੰਦੇ ਤੈਨੂੰ ਇੰਨਾ ਪਤਾ ਵਾ ਉਹਨੂੰ ਕਿੰਨੇ ਵਜੇ ਨਵਾਇਆ ਵਾ? ਆਹ ਦੇਖ, ਕਹਿੰਦੇ ਉਹਨੂੰ ਦੋ ਵਾਰੀ ਉਹਨੇ ਜਨਾਨੀ ਨੇ ਨਵਾਇਆ ਵਾ। ਨਵਾ ਕੇ ਉਹਨੂੰ ਕਹਿੰਦੇ ਆਹ ਦੇਖ ਉੱਥੇ ਬਿਠਾਇਆ ਵਾ। ਮੈਂ ਕਿਹਾ ਅੱਛਾ ਜੀ। ਕਹਿੰਦੇ ਆਹ ਦੇਖ ਉਹਨੇ 5:03 ਤੇ ਕਹਿੰਦੇ ਸੋਫਟੀ ਵਾਲੀ ਦੁਕਾਨ ਦੇ ਬਾਹਰ ਉਹਨੂੰ ਲੈ ਕੇ ਖੜੀ ਆ। ਅੰਦਰ ਪਹਿਲਾਂ ਉਹਨੂੰ ਖਿਲਾਉਂਦੀ ਰਹੀ, ਫਾਊਂਟੇਨ ਦਿਖਾਉਂਦੀ ਰਹੀ ਆ, ਆਪਣੇ ਸੈਂਡਲ ਉਹਨੂੰ ਕਿਸੇ ਦੇ ਸੈਂਡਲ ਪਵਾ ਦਿੱਤੇ, ਪੈਰਾਂ ਤੋਂ ਵੀ ਨੰਗਾ। ਉਹਦਾ ਕੂਪਨ ਨੰਬਰ ਵੀ ਮੇਰੇ ਕੋਲ ਵਾ, ਉਹਦੇ ਸੈਂਡਲ ਵੀ ਮੇਰੇ ਕੋਲ ਆ। ਕਹਿੰਦੇ ਤੇਰਾ ਸੱਚੀ ਸਾਨੂੰ ਨਹੀਂ ਲੱਗਦਾ ਤੇਰਾ ਬੱਚਾ ਵਾ। ਮੈਂ ਕਿਹਾ ਮੇਰਾ ਬੱਚਾ ਹੀ ਆ, ਕੋਈ ਮਾਂ ਆਪਣੇ ਬੱਚੇ ਬਾਰੇ ਇੱਦਾਂ ਨਹੀਂ ਕਹਿੰਦੀ। ਮੈਂ ਦੁਖੀ ਆ, ਮੇਰਾ ਸਾਥ ਦੇਵੋ। ਕਹਿੰਦੇ ਤੂੰ ਲੱਭ, ਅਸੀਂ ਤੇਰੇ ਨਾਲ ਆ। ਉਸ ਤੋਂ ਬਾਅਦ ਕਹਿੰਦੇ ਕੋਈ ਗੱਲ ਨਹੀਂ ਤੁਸੀਂ ਲੱਭੋ। ਮੈਂ ਕਿਹਾ ਭਾਜੀ, ਕਹਿੰਦੇ ਅਸੀਂ ਲੱਭਦੇ ਪਏ ਅੱਗੇ ਉਹ ਕਿੱਧਰ ਨੂੰ ਗਈ ਆ। ਇਹ ਫਿਰ ਉਸ ਤੋਂ ਬਾਅਦ ਇਹਨਾਂ ਨੇ ਪੁਲਿਸ ਵਾਲਿਆਂ ਨੂੰ ਸਾਰਿਆਂ ਨੂੰ ਦਿਖਾਉਣਾ ਸ਼ੁਰੂ ਕੀਤਾ। ਕਹਿੰਦੇ ਇੱਥੋਂ ਉਹ ਬਾਹਰ ਚਲੇ ਗਈ ਆ, ਇੰਨੇ ਵੱਜ ਕੇ ਇੰਨੇ ਮਿੰਟ 'ਤੇ ਉਹ ਉੱਥੇ ਖੜੀ ਆ ਸੋਫਟੀ ਵਾਲੀ ਦੁਕਾਨ 'ਤੇ। ਉਸ ਤੋਂ ਬਾਅਦ ਇਹਨਾਂ ਨੇ ਅੱਗੇ ਇੱਕ ਹੋਟਲ ਆ ਜਲਿਆਂ ਵਾਲੇ ਬਾਗ ਦੇ ਕੋਲ, ਉਹ ਹੋਟਲ ਵਾਲਿਆਂ ਦੇ ਕੈਮਰੇ 'ਚ ਵੀ ਆਇਆ ਵਾ। ਉਹਨੇ ਇੱਕ ਕਿੱਟ ਆਪਣੇ ਉੱਥੋਂ ਬੈਗ ਲਿੱਤਾ ਵਾ, ਉਹਨੇ ਬੈਗ ਟੰਗਿਆ ਵਾ, ਮੁੰਡਾ ਅੱਗੇ ਅੱਗੇ ਆਪ ਉਹ ਪਿੱਛੇ ਪਿੱਛੇ ਆ ਜਨਾਨੀ ਉਹਦੇ ਨਾਲ, ਬਸ ਉਹ ਬਾਹਰ ਚਲੇ ਗਿਆ ਵਾ। ਇਹਨਾਂ ਨੇ ਇੱਥੋਂ ਤੱਕਰ ਦੱਸਿਆ ਵਾ।
ਜੀ, ਜੋ ਤੁਸੀਂ ਤਸਵੀਰਾਂ ਦੇਖੀਆਂ, ਤੁਸੀਂ ਉਸ ਔਰਤ ਨੂੰ ਉੱਥੇ ਦੇਖਿਆ ਜਾਂ ਲੱਗਦਾ ਕਿ ਉਹ ਤੁਹਾਡੇ ਆਸ-ਪਾਸ ਸੀ ਉਸ ਵੇਲੇ?
ਨਹੀਂ ਭਾਜੀ, ਮੈਂ ਨਹੀਂ ਦੇਖਿਆ ਉਹਨੂੰ। ਕਿੰਨੀ ਦੇਰ ਤੇ ਇਹਨਾਂ ਨੇ ਮੈਨੂੰ ਉਹਦੇ ਵਿੱਚ ਦਿਖਾਇਆ, ਇਕੱਲਾ ਹੀ ਆ ਘੁੰਮਦਾ ਪਿਆ ਬੱਚਾ, ਖੇਡਦਾ ਪਿਆ। ਉਸ ਟਾਈਮ ਤੇ ਉਹਨੇ ਕੋਈ ਨਸ਼ੇ ਨੁਸ਼ੇ ਦੀ ਕੋਈ ਚੀਜ਼ ਨਹੀਂ ਸੀ। ਉਹ ਐਂ ਖੇਲਦਾ ਸੀ ਜਿੱਦਾਂ ਆਪਣੇ ਘਰ 'ਚ ਖੇਡੀਦਾ, ਬੱਚਿਆਂ ਦੇ ਨਾਲ ਖੇਡਦਾ ਪਿਆ, ਮੱਛੀਆਂ ਦੇਖਦਾ ਪਿਆ ਉੱਥੇ ਹੀ। ਬਸ ਉਹਨੂੰ ਕਿਤੇ ਗਰਮੀ ਲੱਗੀ, ਇਹਨੇ ਕਿਹਾ ਮੈਂ ਨਵਾ ਦਿੰਨੀ ਆ ਬੇਟੇ ਤੈਨੂੰ, ਨਵਾਨੀ ਆ। ਉਹਨੂੰ ਨਹਾਉਣ ਦਾ ਬਹੁਤ ਸ਼ੌਂਕ ਆ। ਉਹਨੇ ਕਿਹਾ ਆਂਟੀ ਮੈਨੂੰ ਨਵਾ ਦਿਓ। ਉਹਨੂੰ ਦੋ ਵਾਰੀ ਨਵਾਇਆ। ਫਿਰ ਇਹ ਕੋਲਡ ਡਰਿੰਕ ਵਾਲੀ ਦੁਕਾਨ 'ਤੇ ਉਹਨੂੰ ਲੈ ਕੇ ਗਈ ਆ, ਉੱਥੇ ਵੀ ਇਹਨਾਂ ਨੇ ਸਟੋਪ ਕੀਤਾ। ਕਹਿੰਦੇ ਇਹਨਾਂ ਨੇ ਕਹਿ ਬਾਅਦ 'ਚ ਪੁਲਿਸ ਵਾਲਿਆਂ ਦੇ ਸਾਹਮਣੇ ਇਹਨਾਂ ਨੇ ਉਹਨੂੰ ਬੁਲਾਇਆ ਵਾ, ਬੋਤਲਾਂ ਵਾਲੇ ਨੂੰ। ਪਹਿਲਾਂ ਸਵੇਰ ਵਾਲੇ ਨੂੰ ਬੁਲਾਇਆ, ਫਿਰ ਇਹਨਾਂ ਨੇ ਦੁਪਹਿਰ ਵਾਲੇ ਨੂੰ ਬੁਲਾਇਆ। ਉਹਨੂੰ ਇਹਨਾਂ ਨੇ ਪੁੱਛਿਆ ਵਾ, ਉਹ ਕਹਿੰਦਾ ਜੀ ਜ਼ਿਆਦਾਤਰ ਸਾਡੇ ਕੋਲ ਇਹੋ ਹੀ ਕਹਿੰਦੇ ਆ ਸਾਨੂੰ ਆ ਕੇ, ਸਾਨੂੰ ਇੱਧਰੋਂ ਦੱਸੋ ਇਹ ਰਸਤਾ ਕਿੱਧਰ ਨੂੰ ਨਿਕਲਦਾ।
ਤੁਹਾਡੇ ਕਿੰਨੇ ਬੱਚੇ ਨੇ ਔਰ ਉਹ ਸਭ ਤੋਂ ਵੱਡਾ ਸੀ, ਕਿੰਨੀ ਉਮਰ ਹੈ ਉਹਦੀ?
ਹਾਂਜੀ, ਮੇਰਾ ਇਹ ਸਭ ਤੋਂ ਵੱਡਾ ਬੱਚਾ ਵਾ। ਇਹਦੀਆਂ ਬਿੱਲੀਆਂ ਅੱਖਾਂ ਵਾ, ਬਹੁਤ ਸੋਹਣਾ ਵਾ। 5 ਸਾਲ ਦਾ ਵਾ। ਛੋਟਾ 3 ਸਾਲ ਦਾ ਵਾ, ਛੋਟਾ 3 ਸਾਲ ਦਾ ਵਾ।
ਤੁਸੀਂ ਉਸ ਔਰਤ ਨੂੰ ਮੀਡੀਆ ਰਾਹੀਂ, ਚੈਨਲ ਰਾਹੀਂ ਕੀ ਅਪੀਲ ਕਰਨਾ ਚਾਹੋਗੇ? ਬੱਚੇ ਨੂੰ ਕੋਈ ਵਾਪਸ ਕੀਤਾ ਜਾਵੇ ਕੀ ਜੇਕਰ ਉਹਨਾਂ ਦੀ ਕੋਈ ਡਿਮਾਂਡ ਹੈ ਉਹ ਵੀ ਤੁਸੀਂ ਪੂਰੀ ਕਰੋਗੇ, ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਹੀ ਕਹਿੰਦੀ ਆ ਮੈਨੂੰ ਮੇਰਾ ਬੱਚਾ ਛੱਡ ਜਾਵੇ ਜਿੱਥੇ ਵੀ ਕਿਤੇ ਆ, ਉਹਦੀ ਬੜੀ ਮਿਹਰਬਾਨੀ ਆ। ਭਲਾ ਛੱਡ ਕੇ ਚੱਲ ਜਾਵੇ, ਮੈਂ ਉਹਨੂੰ ਕੁਛ ਨਹੀਂ ਕਹੂੰਗੀ ਉਸ ਤੋਂ ਬਾਅਦ। ਛੱਡ ਕੇ ਇੱਕ ਵਾਰੀ ਚੱਲ ਜਾਵੇ, ਬੱਚਾ ਹੀ ਛੱਡ ਜਾਵੇ ਦਰਬਾਰ ਸਾਹਿਬ 'ਚ, ਨਹੀਂ ਤੇ ਆਪ ਛੱਡੇ, ਜਿੱਦਾਂ ਵੀ ਮਰਜ਼ੀ ਛੱਡ ਕੇ ਜਾਵੇ, ਮੇਰਾ ਬੱਚਾ ਮੈਨੂੰ ਚਾਹੀਦਾ ਵਾ। ਮਾਂ ਨੂੰ ਇੱਕ ਬੱਚਾ ਚਾਹੀਦਾ ਵਾ। ਮੈਂ ਉਹਨੂੰ ਕੀ ਕਹਿਣਾ ਵਾ, ਚਲੋ ਜੇ ਲੈ ਗਈ ਆ ਤੇ ਮੈਨੂੰ ਆਪਣੇ ਬੱਚੇ ਨਾਲ ਮਤਲਬ ਆ। ਉੱਥੇ ਛੱਡ ਜਵੇ, ਦਰਬਾਰ ਸਾਹਿਬ ਛੱਡ ਜਵੇ, ਉਹਨੂੰ ਕੁਛ ਨਾ ਕਰੇ। ਉਹਦੇ ਅੱਗੇ ਮੈਂ ਹੀ ਅਰਦਾਸ ਕਰਦੀ ਆ।
ਤੋ ਇਹ ਹਨ ਰਾਧਿਕਾ, ਉਸ ਬੱਚੇ ਦੀ ਮਾਤਾ। ਇਹਨਾਂ ਦਾ ਇਹੀ ਕਹਿਣਾ ਹੈ ਕਿ ਉਸ ਬੱਚੇ ਨੂੰ ਜੋ ਵੀ ਔਰਤ ਲੈ ਕੇ ਗਈ ਹੈ, CCTV ਦੇ ਵਿੱਚ ਉਸ ਦੀਆਂ ਤਸਵੀਰਾਂ ਤਾਂ ਸਾਹਮਣੇ ਆ ਗਈਆਂ, ਪਰ ਇਹਨਾਂ ਨੇ ਮੀਡੀਆ ਰਾਹੀਂ ਉਸ ਔਰਤ ਨੂੰ ਇਹੀ ਅਪੀਲ ਕੀਤੀ ਹੈ ਕਿ ਉਸ ਦੇ ਜਿਗਰ ਦੇ ਟੁਕੜੇ ਨੂੰ ਜਲਦ ਤੋਂ ਜਲਦ ਉਸ ਦੇ ਕੋਲ ਪਹੁੰਚਾ ਦਿੱਤਾ ਜਾਵੇ। ਉਹ ਇਸ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਚਾਹੁੰਦੇ। ਰਾਜੀਵ ਸ਼ਰਮਾ, ABP Sanjha, Amritsar.